ਪਰ ਅੱਜ ਸਿਰਫ ਤੁਹਾਨੂੰ ਤਕੜੇ ਕਰਨ ਵਾਸਤੇ ਆਏ ਕਿ ਆਪਣੇ ਦੋ ਦਿਨ ਇਲੈਕਸ਼ਨ ਦੇ ਵਿੱਚ ਰਹਿ ਗਏ, ਕੱਲ੍ਹ ਦਾ ਤੇ ਪਰਸੋਂ। ਕੱਲ੍ਹ ਧੁੰਦ ਜ਼ਿਆਦੇ ਹੋਣ ਕਰਕੇ ਜ਼ਿਆਦਾ ਸਮਾਂ ਨਾ ਮਾਨ ਸਾਹਿਬ ਉੱਥੇ ਬੋਲ ਪਾਏ ਤੇ ਨਾ ਕੇਜਰੀਵਾਲ ਸਾਹਿਬ ਬੋਲ ਪਾਏ, ਨਾ ਹੀ ਮੈਂ ਕੋਈ ਬਾਹਲੀ ਦਲੀਲ ਦੇ ਸਕਿਆ। ਬਸ ਜਿਹੜੀ ਮੇਨ ਚੀਜ਼ ਸੀ ਆਪਾਂ ਉਹ ਟੱਚ ਕਰ ਲਈ ਵੀ ਸਾਡੇ ਜੀ ਜਿਹੜੇ ਕੰਮ ਪੈਂਡਿੰਗ ਪਏ ਆ ਉਹ ਸਾਰੇ ਕਰਾ ਦਿਓ ਤੇ ਅਸੀਂ ਤੁਹਾਡੀ ਸਰਕਾਰ ਤੋਂ ਬਹੁਤ ਖੁਸ਼ ਹਾਂ। ਇਹੀ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਉਹਦੀ ਦੋਨੇ ਹੀ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਵੀ ਕਹਿ ਗਏ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੀ ਕਹਿ ਗਏ। ਜਿਹੜੀ ਅਸਲ ਆਪਾਂ ਉਹਨਾਂ ਤੋਂ ਵਾਅਦਾ ਲੈਣਾ ਸੀ, ਮੈਨੂੰ ਆਏਂ ਸੀ ਵੀ ਜਿਹੜੀ ਗੱਲ ਸੰਗਤ ਦੇ ਵਿੱਚ ਹੋ ਜੇ, ਲੋਕਾਂ ਦੇ ਵਿੱਚ ਬੰਦਾ ਹਾਮੀ ਭਰ ਲੇ, ਤਾਂ ਕੱਲ੍ਹ ਨੂੰ ਉਹ ਦੇਣੀ ਆਉਂਦੀ ਆ। ਉਸ ਗੱਲ ਦਾ ਇੱਕ ਐਫੀਡੇਵਿਟ ਬਣ ਜਾਂਦਾ ਵੀ ਹਾਂ ਜੀ, ਮੈਂ ਇੱਥੇ ਭਰੀ ਪੰਚਾਇਤ ਦੇ ਵਿੱਚ ਗੱਲ ਰਿਕਾਰਡ ਹੋ ਜਾਂਦੀ ਆ, ਮੈਂ ਆਹ ਵਾਅਦਾ ਕਰਕੇ ਆਇਆ ਸੀ ਤੇ ਮੈਨੂੰ ਮੰਗਣੀ ਸੌਖੀ ਹੋ ਜਾਂਦੀ ਹੈ ਜਾ ਕੇ, ਤੁਸੀਂ ਜੀ ਆਹ ਵਾਅਦਾ ਕੀਤਾ ਸੀ। ਇਸੇ ਕਰਕੇ ਮੈਂ ਟੂ the point ਦੀ ਗੱਲ ਹੀ ਕਰਤੀ ਸੀ। ਪਰ ਅਗਲੀ ਗੱਲ ਜੇ ਆਪਾਂ ਕਰੀਏ ਕਿ ਦੇਖੋ, ਸ਼ਮਿੰਦਰ ਨੇ ਮੇਰੇ ਤੋਂ ਪਹਿਲਾਂ ਬੋਲਦੇ ਦੱਸਿਆ ਕਿ ਬਹੁਤ ਸੋਹਣੀ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ, ਤੁਹਾਡੇ ਅਸ਼ੀਰਵਾਦ ਸਦਕਾ ਆਪਣੀ ਹਵਾ ਚੱਲ ਰਹੀ ਹੈ। ਸਾਰੇ ਪਾਸੇ ਪੂਰੀ ਜੈ ਜੈਕਾਰ ਹੋਈ ਪਈ ਆ ਤੁਹਾਡੇ ਭਰਾਵਾਂ ਕਰਕੇ। ਔਰ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਇਹ ਜਿਹੜੀ ਮੈਨੂੰ ਟਿਕਟ ਮਿਲੀ ਆ ਨਾ, ਇਹ ਟਿਕਟ ਮੈਨੂੰ ਨਹੀਂ ਮਿਲੀ, ਤੁਹਾਨੂੰ ਹੀ ਸਾਰਿਆਂ ਨੂੰ ਮਿਲੀ ਆ, ਕਿਉਂਕਿ ਤੁਸੀਂ ਮੇਰੀ ਸਹਿਮਤੀ ਦਿੱਤੀ ਸੀ ਕਿ ਹਾਂ ਜੀ, ਇਹ ਬੰਦਾ ਠੀਕ ਆ, ਸਾਡੇ ਕੰਮ ਕਰਾ ਸਕਦਾ, ਇਹਨੂੰ ਅਸੀਂ ਵੋਟਾਂ ਪਾ ਦਾਂਗੇ। ਜਿਹੜੀ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਇੰਟੈਲੀਜੈਂਸ ਦੇ ਵਰਕਰ ਆ, ਉਹਨਾਂ ਨੇ ਰੈਕੀ ਕੀਤੀ ਹੋਣੀ ਆ ਆਪਣੇ ਪਿੰਡ ਆ ਕੇ ਹਲਕੇ 'ਚ, ਉਹਨਾਂ ਨੂੰ ਤੁਸੀਂ ਮੇਰੀ ਸਹਿਮਤੀ ਦਿੱਤੀ ਸੀ ਤਾਂ ਮੈਨੂੰ ਟਿਕਟ ਮਿਲੀ ਆ। ਕਿ ਮੇਰੇ ਕੋਲ ਕੋਈ ਰੁਤਬਾ ਹੈ ਨਹੀਂ ਸੀ, ਕਿਉਂਕਿ ਕਿਉਂਕਿ ਮੈਂ ਨਹੀਂ ਕੁਝ ਕਰ ਸਕਦਾ ਜੇ ਮੈਂ ਕਰਦਾ, ਇਹ ਤਾਂ ਤੁਹਾਡਾ ਪਿਆਰ ਆ ਸਾਰਿਆਂ ਦਾ। ਉੱਥੇ ਗਿੱਦੜਬਾਹੇ ਮੈਂ ਗਿਆ, ਇੱਕ ਵੜ ਜਾਂਦਾ, ਉਹ ਨਿਕਲ ਜਾਂਦਾ, ਫਿਰ ਦੂਜਾ ਵੜ ਜਾਂਦਾ। ਮੈਂ ਸਾਹਮਣੇ ਘਰੇ ਮੈਂ ਬੈਠਾ ਸੀ, ਮੈਂ ਮੈਂ ਵੇਖੀ ਜਾਵਾਂ, ਮੈਂ ਕਿਹਾ ਨਾ ਉਹਨੂੰ ਸਿਆਣਦਾ ਨਾ, ਜਦੋਂ ਦੋਨੇ ਜਾਣੇ ਨੇ ਮੈਨੂੰ ਸੱਦ ਲਿਆ। ਕਹਿੰਦਾ ਬਾਈ ਇਹਨਾਂ ਦੀ ਮੰਨ ਲਈ, ਇਹ ਹੁਣੀ ਆਏ ਸੀ, ਕਹਿੰਦਾ ਮੈਂ ਤੇਰੇ ਨਾਲ ਹੀ ਆ, ਕਹਿੰਦਾ ਮੈਂ ਤੇਰੇ ਨਾਲ ਹੀ ਆ ਬਾਈ। ਮੈਂ ਕਿਹਾ ਚੱਲ ਠੀਕ ਆ ਫਿਰ ਬਾਈ, ਕੋਈ ਨਹੀਂ। ਕਹਿੰਦਾ ਇਹ ਤਾਂ ਵੈਸੇ ਫੋਕੀ ਚਾਹ ਪਿਆਈ ਆ, ਮਿੱਠੇ ਵਾਲੀ ਤੈਨੂੰ ਪਿਆਊਂਗਾ। ਮੈਂ ਚੱਲ ਮੇਰੇ ਕੋਲੇ ਨਾ ਜੀ ਕੱਲ੍ਹ ਤੁਹਾਨੂੰ ਗੱਲ ਸੁਣਾਉਣਾ, ਕੱਲ੍ਹ ਸੁਬਾਹ ਥੋੜ੍ਹਾ ਜਿਹਾ ਰੈਲਾ ਸੀ, ਮੈਂ ਰੈਲੀ ਕਰਕੇ ਤੇ ਮੈਨੂੰ ਗਿਲਜੇ ਵਾਲੇ ਤੋਂ ਟੈਲੀਫੋਨ ਆ ਗਿਆ।
ਸਰਪੰਚੀ ਦੇ ਇਲੈਕਸ਼ਨ ਲੜੇ ਸੀ ਤੇ ਸਾਢੇ ਚਾਰ ਸੌ ਵੋਟ ਪਈ। ਬੜਾ ਵੱਡਾ ਉਹਨਾਂ ਦਾ ਪਰਿਵਾਰ ਆ, ਦਸ ਬਾਰਾਂ ਆਪਦਾ ਹੀ ਘਰ ਦਾ ਪਰਿਵਾਰ ਆ ਤੇ ਸੌ ਦੇ ਕਰੀਬ ਉਹਨਾਂ ਦੀ ਵੋਟ ਆ। ਤੇ ਉਹਨਾਂ ਨੇ ਕਿਤੇ ਮੈਨੂੰ ਐ ਬੋਲਦੇ ਨੂੰ ਸੁਣ ਲਿਆ ਤੇ ਪਰਸੋਂ ਉਹਨਾਂ ਨੇ ਸੁਨੇਹਾ ਦਿੱਤਾ ਤੇ ਕੱਲ ਮੈਂ ਸੁਬਾਹ ਉਹਨਾਂ ਕੋਲੇ ਚਲਾ ਗਿਆ। ਸਾਰੇ ਜਣੇ ਰਲ ਗਏ, ਸਾਰਿਆਂ ਨੇ ਸਰੋਪੇ ਸਰਾਪੇ ਪਾ ਕੇ ਚਾਹ ਬਣਾ ਲਈ, ਬਹਿ ਗਿਆ ਮੈਂ। ਐਸਸੀ ਪਰਿਵਾਰ ਸੀ। ਮੈਨੂੰ ਕਹਿੰਦੇ, ਭਾਈ ਤੇਰੀ ਅਸੀਂ ਐਂ ਕਰਕੇ ਗੱਲ ਸੁਣੀ ਸੀ, ਸਾਨੂੰ ਤੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਤੈਨੂੰ ਬੁਲਾਇਆ, ਤੇ ਪਰ ਅਸੀਂ ਕਦੇ ਕਾਂਗਰਸ ਤੋਂ ਬਿਨਾਂ ਵੋਟ ਨਹੀਂ ਪਾਈ। ਸਾਡੀ ਚੌਥੀ ਪੀੜ੍ਹੀ ਚੱਲ ਪਈ, ਸਾਡੇ ਦਾਦਾ ਜੀ ਨੇ ਵੀ, ਸਾਡੇ ਪਿਤਾ ਜੀ ਨੇ ਵੀ, ਅਸੀਂ ਵੀ, ਸਾਡੇ ਬੱਚਿਆਂ ਨੇ ਵੀ ਬਾਈ ਕਾਂਗਰਸ ਨੂੰ ਵੋਟਾਂ ਪਾਈਆਂ। ਪਹਿਲੀ ਵਾਰੀ ਕਹਿੰਦੇ ਤੈਨੂੰ ਵੋਟ ਪਾਉਣ ਲੱਗੇ ਆ ਤੇ ਵੇਖੀ ਕਿਤੇ ਕਹਿੰਦੇ ਮਤਲਬ ਕਿ ਸਾਡਾ ਖਿਆਲ ਰੱਖੀ, ਪਹਿਲੀ ਵਾਰੀ ਸੌ ਸੌ ਬੰਦੇ ਦੇ ਸਰੋਪਾ ਪਾਇਆ ਵੀ ਸਾਰੇ ਤੇਰੇ ਨਾਲ ਆ, ਠੋਕ ਕੇ ਵੋਟਾਂ ਪਾਵਾਂਗੇ। ਮੈਂ ਉਹਨੂੰ ਕਿਹਾ ਮਾਰ ਕੇ, ਮੈਂ ਗੱਲ ਸੁਣ ਮੇਰੀ। ਕਹਿੰਦਾ ਹਾਂਜੀ। ਮੈਂ ਕਿਹਾ ਤੂੰ ਇਕੱਲਾ ਨਹੀਂ ਪਹਿਲੀ ਵਾਰੀ ਪਾਉਣ ਲੱਗਿਆ, ਮੈਂ ਵੀ ਪਹਿਲੀ ਵਾਰੀ ਪਾਉਣ ਲੱਗਿਆ। ਕਿਉਂਕਿ ਬਾਲੀ ਜੀ ਤੁਸੀਂ ਨਾ ਡੋਲ ਜਿਓ ਕਿਤੇ, ਸਾਰੇ ਪਹਿਲੀ ਵਾਰ ਵਾਲੇ ਆ ਆਪਾਂ। ਫਿਰ ਉਹ ਖੁਸ਼ ਹੋ ਗਏ। ਮੈਂ ਕਿਹਾ ਸਾਰਿਆਂ ਨੇ ਇਕੱਠਿਆਂ ਨੇ ਸਹੁੰ ਭੰਨੀ ਆ, ਤੂੰ ਡੋਲ ਨਾ। ਮੈਂ ਕਿਹਾ ਮੈਂ ਨਾਲ ਹੀ ਆ ਤੇਰੇ। ਕਈ ਕਈ ਵਾਰੀ ਬੰਦਾ ਹੋ ਜਾਂਦਾ ਨਾ। ਹੁਣ ਇਹਨਾਂ ਨੇ ਅਫਵਾਹ ਉਡਾ ਰੱਖੀ ਆ ਵੀ ਜੀ ਸੁਖਬੀਰ ਜੀ ਦਾ ਸੁਨੇਹਾ ਆ ਗਿਆ ਉੱਥੋਂ ਵੀ ਮਨਪ੍ਰੀਤ ਦੀ ਮਦਦ ਕਰੋ। ਇਹ ਵੀ ਬੜੀ ਗੱਲ ਉਡਾਈ ਆ,
ਬਾਲੀ ਕੇ ਘਰ ਦੀ ਉਡਾਈ ਹੈ ਜੀ ਪਹਿਲਾਂ।
ਬਾਲੀ ਕੇ ਘਰ ਦੀ ਉਡਾਈ ਆ।
ਹਾਂਜੀ।
ਹੁਣ ਤੁਸੀਂ ਇਹ ਦੇਖੋ ਵੀ ਬਾਲੀ ਨਾਲ ਫਿਰਦਾ ਵਿਚਾਰਾ, ਸੁਬਾਹ ਸ਼ਾਮ ਦਿਨ ਰਾਤ ਨਾਲ ਮੇਰੇ ਭਕਾਈ ਕਰਦਾ। ਜਿੱਥੇ ਆਪਾਂ ਕਹਿੰਦੇ ਵੀ ਬਾਈ ਫਲਾਣੇ ਥਾਂ ਤੇ ਜਾ ਕੇ, ਤਾਂ ਆਸੇ-ਪਾਸੇ ਪਿੰਡਾਂ 'ਚ ਕਹਿੰਦਾ ਫਿਰਦਾ। ਇਹ ਗੱਲ ਵੇਖੋ ਉਡਾਈ ਵੀ ਇਹ ਤਾਂ ਜੀ ਕਿ ਦੂਜੇ ਪਾਸੇ ਵੋਟਾਂ ਪਾਉਣ।
ਸਾਰੇ ਬਾਲੀ ਨਾਲ ਹੈ।
ਬਈ ਇਹ ਤਾਂ ਪਾਸੇ ਆਸੇ ਪਿੰਡਾਂ 'ਚ ਮੈਨੂੰ ਮਿਲਦਾ ਜੀ, ਜਿੱਥੇ ਅੰਕਲ ਹੋਰਾਂ ਦੀ ਪਹੁੰਚ ਆ ਨਾ, ਉੱਥੇ ਜਾ ਕੇ ਗੂੜ੍ਹੀ ਸੰਗਤ ਤੋਂ ਬੰਦੇ ਬੁਲਾ ਕੇ ਆਇਆ, ਬਾੜੇ ਕਿਸ਼ਨਪੁਰੇ ਤੋਂ ਬੁਲਾ ਕੇ ਆਇਆ, ਕੌਣੀ ਬੁਲਾ ਕੇ ਆਇਆ, ਦੋਦੇ ਬੁਲਾ ਕੇ ਆਇਆ। ਤੇ ਜੇ ਬੰਦੇ ਨੇ ਕੋਈ ਇਹੋ ਜਿਹੀ ਗੱਲਬਾਤ ਹੋਵੇ ਤਾਂ ਬੰਦਾ ਆਪ ਹੀ ਨਹੀਂ ਤੁਰਦਾ। ਇਹ ਆਸੇ ਪਾਸੇ ਵਾਲੇ ਆਪਣਾ ਪਿੰਡਾਂ 'ਚ ਬੰਦੇ ਬੁਲਾਉਂਦੇ।
ਫਾਨੇ ਵਾਲੇ ਨੇ ਤਾਂ ਫਾਨਾ ਲਾਉਣਾ ਜੀ, ਫਾਨੇ ਵਾਲੇ ਨੇ ਤਾਂ ਫਾਨਾ ਹੀ
ਹਾਂਜੀ ਹਾਂ,
ਉਹਨਾਂ ਪੋਸਟਰ ਵੀ ਲਾ
ਲਾਉਣਾ।
ਨਹੀਂ ਉਹ ਹਾਂ, ਗੱਲ ਇਹ ਅਸਲ 'ਚ ਗੱਲ ਪਤਾ ਕੀ ਹੈ ਜੀ, ਪਰਮਾਤਮਾ ਦੀ ਬੜੀ ਕਿਰਪਾ ਹੋਈ ਆ ਤੁਹਾਡੇ ਵਾਸਤੇ, ਤੁਹਾਡੇ ਵਿੱਚ ਦੀ ਹੋਈ ਆ ਸਾਰਿਆਂ ਦੀ।
ਦੇਣਾ ਬਣਾ ਕੇ ਉਹ ਅਸਲ।
ਉਹਨਾਂ ਨੂੰ ਹੁਣ ਕੋਈ ਰਸਤਾ ਨਹੀਂ ਲੱਭਦਾ। ਕੱਲ ਵੜਿੰਗ ਸਾਹਿਬ ਦਾ ਇੱਕ ਬਹੁਤ ਅਜ਼ੀਜ਼ ਸੀ ਗਿੱਦੜਬਾਹੇ 'ਚ, ਮੈਂ ਨਾਂ ਨਹੀਂ ਲੈਂਦਾ, ਫਿਰ ਗੱਲ ਗਾਂਹ ਲੀਕ ਹੋ ਜਾਂਦੀ ਹੈ। ਉਹ ਮੇਰੇ ਨਾਲ ਆ ਗਏ ਸੀ, ਪਿਛਲੀ ਵਾਰੀ ਆ ਗਏ ਸੀ। ਇਹਨਾਂ ਨੇ ਉੱਤੋਂ ਹਾਈ ਕਮਾਂਡ ਦਾ ਕੋਈ ਬੰਦਾ ਲਿਆ ਕੇ ਉਹਦੇ ਤੇ ਪ੍ਰੈਸ਼ਰ ਪਾ ਕੇ ਉਹਨੂੰ ਦੁਬਾਰਾ ਨਾਲ ਆਪਦੇ ਫੇਰ ਫਿੱਟ ਕਰ ਦਿੱਤਾ।
ਹਾਂਜੀ।
ਉਹਨੇ ਮੈਨੂੰ ਰਾਤ ਨੂੰ ਟੈਲੀਫੋਨ ਕੀਤਾ, ਮੈਨੂੰ ਕਹਿੰਦਾ ਬਾਈ ਇਹ ਆਉਗੇ, ਬਿਲਕੁਲ ਬੇਫਿਕਰ ਹੋ ਜਾ ਤੇ ਮੈਂ ਤੇਰੇ ਨਾਲ ਆ, ਨਾ ਇਹਦਾ ਬਾਰੇ ਮੈਂ ਅੱਜ ਕਵਾਂ ਨਾ ਸਵੇਰੇ ਕਵਾਂ, ਠੀਕ ਆ, ਮੈਨੂੰ ਮਾੜਾ ਮੋਟਾ ਯਾਵਾਈ ਕਰਨੀ ਪੈਣੀ ਆ, ਉਹ ਫਿਰਦਾ, ਪਰ ਵੋਟ ਮੇਰੀ ਹੰਡਰਡ ਪਰਸੈਂਟ ਤੈਨੂੰ ਪਊਗੀ, ਮੇਰੀ ਸਾਰੀ ਪਰਿਵਾਰ ਦੀ, ਜਿੰਨੇ ਵੀ ਹੈ ਤੂੰ ਬੇਫਿਕਰ ਹੋ ਜਾ। ਮੈਂ ਠੀਕ ਆ। ਪਰਸੋਂ ਕਿਤੇ ਉਹਨੇ ਪੈਵੀ ਦੇ, ਮਤਲਬ ਕਿ ਮੇਰੀ ਡਾਟਰ ਇਨ ਲਾ, ਜਿਵੇਂ ਮੇਰੀ ਨੂੰਹ, ਉਹਨੂੰ ਬੁਲਾ ਲਿਆ ਉਹਨਾਂ ਨੇ ਘਰੇ। ਉਹ ਅੱਧਾ ਘੰਟਾ ਪਹਿਲੇ ਉੱਥੋਂ ਮੈਡਮ ਆ ਕੇ ਗਏ ਸੀ, ਅਮਰਤਾ ਵੜਿੰਗ ਜੀ। ਕਹਿੰਦੇ ਮੈਨੂੰ ਪੁੱਛਦੇ ਸੀ ਕਿ ਕੋਈ ਐਂ ਤਾਂ ਦੱਸ ਦੇ ਵੀ ਇਹਨੇ ਕੀ ਪ੍ਰਚਾਰ ਕਰੀਏ ਇਹਦੇ ਉਲਟ ਅਸੀਂ, ਨਾ ਤਾਂ ਮੇਰੇ ਬਾਰੇ ਉਲਟ ਬੋਲਦਾ ਹੈ, ਨਾ ਇਹ ਰਾਜੇ ਬਾਰੇ ਕੁਛ ਕਹਿੰਦਾ, ਨਾ ਕੁਛ ਲੋਕਾਂ ਬਾਰੇ ਕਹਿੰਦਾ, ਵੀ ਅਸੀਂ ਬੋਲੀਏ ਕੀ, ਸਾਨੂੰ ਐਂ ਤਾਂ ਦੱਸ ਦੇ ਕਿ ਇਹਦੀ ਕਮਜ਼ੋਰੀ ਕੀ ਆ। ਇਹਦੀ ਕੋਈ ਕਮਜ਼ੋਰੀ ਨਹੀਂ, ਇਹ ਹੁਣ ਕੇਰਾਂ ਦਾ ਤੁਹਾਨੂੰ ਪ੍ਰਸ਼ਾਦ ਖਾਣਾ ਹੀ ਪੈਣਾ, ਇੱਥੋਂ ਚੁੱਪ ਕਰਕੇ ਖਾ ਜਾਓ, ਚਾਹੇ ਰੌਲਾ ਪਾ ਕੇ ਖਾ ਲਓ, ਜਿਵੇਂ ਮਰਜ਼ੀ ਕਰ ਲਓ, ਕਹਿੰਦੇ ਗਾਂਹ ਨੂੰ ਹੋਣਗੀਆਂ ਕਮਜ਼ੋਰੀਆਂ ਜਦੋਂ ਬਣ ਗਿਆ। ਕਹਿੰਦੇ ਅੱਜ ਇਹਦੀ ਕੋਈ ਕੋਈ ਕਮਜ਼ੋਰੀ ਨਹੀਂ। ਮਤਲਬ ਕਿ ਇੰਨੇ ਘਬਰਾਏ ਫਿਰਦੇ ਵੀ ਆਪਣੀਆਂ ਇਹਨਾਂ ਗੱਲਾਂ ਤੇ ਆ ਗਏ ਵੀ ਕੋਈ ਨਾ ਕੋਈ ਨੁਕਸ ਭਾਲ ਕੇ ਉਹਨੂੰ ਬਦਨਾਮ ਕਰੀਏ। ਹੁਣ ਵੀਰੋ ਗੱਲ ਇਹ ਆ ਕਿ ਬੀਜੇਪੀ ਦੀ ਵੀ ਤੁਹਾਨੂੰ ਕਾਕਾ ਜੀ ਨੇ ਦੱਸੀ ਹੈ ਗੱਲ। ਦੇਖੋ ਬੀਜੇਪੀ ਨੂੰ ਮੇਰਾ ਜਾਤੀ ਕਿਸੇ ਨਾਲ ਕੋਈ ਕਨੈਕਸ਼ਨ ਨਹੀਂ, ਨਾ ਹੀ ਮੈਂ ਕਦੇ ਜਾਤੀ ਕਿਸੇ ਦੇ ਖਿਲਾਫ ਬੋਲਿਆ। ਮੈਨੂੰ ਬੀਜੇਪੀ ਤੇ ਦੁੱਖ ਇਸ ਗੱਲ ਦਾ ਆਉਂਦਾ, ਜਿਹੜੇ ਆਪਣੇ ਕਈ ਚੰਗੇ ਸਿਆਣੇ ਜ਼ਿਮੀਂਦਾਰ ਜਿਨ੍ਹਾਂ ਨੇ ਲੜਾਈ ਲੜੀ ਆ ਆਪਣੇ ਨਾਲ, ਆਪਾਂ ਸਾਰਿਆਂ ਨੇ ਲੜਾਈ ਲੜੀ, ਕਿਸਾਨੀ ਦੀ ਖਾਤਰ ਆਪਾਂ ਬੀਜੇਪੀ ਨਾਲ ਲੜਾਈ ਲੜੀ। ਸਾਲ ਭਰ ਆਪਾਂ ਦਿੱਲੀ ਬੈਠੇ ਰਹੇ, ਲੜਾਈ ਲੜ ਕੇ ਟਰੈਕਟਰ ਟਰਾਲੀਆਂ ਆਪਣੀਆਂ ਉੱਥੇ ਵੱਜੀਆਂ ਰਹੀਆਂ। ਇੱਕ ਸਾਲ ਬਾਅਦ ਆਪਾਂ ਨੂੰ ਫੈਸਲਾ ਆਇਆ। ਫੈਸਲਾ ਵੀ ਕੀ ਆਇਆ? ਇੱਕ ਜ਼ਬਾਨੀ ਕਲਾਮੀ ਕਹਿੰਦਾ ਵੀ ਭਾਈ ਤੁਹਾਡੇ ਕਾਨੂੰਨ ਰੱਦ ਕਰ ਦਾਂਗੇ ਤੇ ਚਲੋ ਆਪਾਂ ਉੱਥੋਂ ਆਉਂਦਾ ਵਾਪਸ। ਮੈਂ ਕਿਹਾ ਤੁਸੀਂ ਜਿੰਨੇ ਬੰਦੇ ਇੱਥੇ ਸੱਜਣ ਖੜੇ ਹੋ, ਸ਼ਾਇਦ ਹੀ ਕੋਈ ਐਸਾ ਬੰਦਾ ਹੋਵੇ ਜਿਹੜਾ ਦਿੱਲੀ ਨਾ ਗਿਆ ਹੋਵੇ, ਸਾਰੇ ਗਏ ਸੀ। ਤੇ ਦੁੱਖ ਇਸ ਗੱਲ ਦਾ ਆਉਂਦਾ ਵੀ ਕਿੰਨੀ ਲੜਾਈ ਲੜ ਕੇ ਆਪਾਂ ਉਹ ਫੈਸਲਾ ਉਹਨਾਂ ਦਾ ਕੇਰਾਂ ਸਿਰਫ ਰਕਾਇਆ ਸੀ, ਰੱਦ ਫਿਰ ਵੀ ਨਹੀਂ ਹੋਇਆ, ਤੇ ਹਜੇ ਵੀ ਆਪਣੀ ਉਹਨਾਂ ਨਾਲ ਲੜਾਈ ਚੱਲੀ ਜਾਂਦੀ ਆ। ਅੱਧਾ ਪੰਜਾਬ ਆਪਣਾ ਖਨੌਰੀ ਬਾਰਡਰ ਤੇ ਬੈਠਾ, ਅੱਧਾ ਸ਼ੰਭੂ ਬਾਰਡਰ ਤੇ ਬੈਠਾ, ਲੜਾਈ ਆਪਣੀ ਜਾਰੀ ਆ ਬੀਜੇਪੀ ਨਾਲ। ਸੱਤ ਸੌ ਬੰਦਾ ਸ਼ਹੀਦ ਆਪਣਾ ਦਿੱਲੀ ਆਪਾਂ ਕਰਾ ਕੇ ਆ ਗਏ। ਕਿੰਨੇ ਬੱਚਿਆਂ ਦੇ ਡਾਂਗਾ ਮਾਰ ਮਾਰ ਉਹਨਾਂ ਨੇ ਨਕਾਰਾ ਕਰਤੇ ਖਨੌਰੀ ਬਾਰਡਰ ਤੇ।
ਤੇ ਹਜੇ ਵੀ ਜੇ ਆਪਾਂ ਬੀਜੇਪੀ ਨੂੰ ਵੋਟ ਪਾਉਣੇ ਆ, ਜਿੰਨੇ ਚਿਰ ਆਪਣੀ ਲੜਾਈ ਚੱਲਦੀ ਆ, ਆਪਾਂ ਕੀ ਮੈਸੇਜ ਦੇਵਾਂਗੇ ਕਿ ਤੁਸੀਂ ਜੋ ਕੀਤਾ ਸਹੀ ਕੀਤਾ? ਬਿਲਕੁਲ ਅਸੀਂ ਲਾਇਕ ਸੀ ਡਾਂਗਾਂ ਦੇ, ਅਸੀਂ ਲਾਇਕ ਸੀ ਇਸ ਕਾਲੇ ਕਾਨੂੰਨ ਦੇ, ਸਾਲ ਭਰ ਜਿਹੜਾ ਦਿੱਲੀ ਬਹਿ ਕੇ ਆਏ ਆ ਕਿ ਮਤਲਬ ਕਿ ਸਾਡਾ ਬਣਦਾ ਸੀ ਬਹਿਣਾ। ਆਪਾਂ ਉਹਨਾਂ ਦੇ ਕੀਤਿਆਂ ਤੇ ਮੋਹਰ ਲਾਉਣੇ ਆ ਜੇ ਬੀਜੇਪੀ ਨੂੰ ਵੋਟ ਪਾਉਣੇ ਆ। ਮਨਪ੍ਰੀਤ ਨੂੰ ਵੋਟ ਪਾਉਣੀ ਮਤਲਬ ਬੀਜੇਪੀ ਨੂੰ। ਔਰ ਆਪਣੇ ਬੰਦੇ ਕਈ ਐਡੇ ਸਿੱਧੇ ਤੇ ਭੋਲੇ ਬੰਦੇ ਆ ਜਿਹੜੇ ਗੱਲ ਸਮਝਦੇ ਹੀ ਨਹੀਂ, ਉਹਨਾਂ ਦੀ ਸਟ੍ਰੈਟਜੀ ਨੂੰ ਨਹੀਂ ਸਮਝਦੇ। ਉਹਨਾਂ ਨੇ ਬੰਦਾ ਆਪਣਾ ਇੱਕ ਪੱਟ ਲਿਆ ਵੀ ਇਹ ਇੱਥੇ ਪੁਰਾਣਾ ਰਿਹਾ ਵਿਚਰਿਆ, ਇਹ ਬੰਦੇ ਆਪਣੇ ਹੋ ਸਕਦੇ ਤੇ ਆਪਣੇ ਬੰਦੇ ਟੁੱਟੀ ਜਾਂਦੇ ਆ। ਕਿਉਂ ਟੁੱਟੀ ਜਾਂਦੇ ਆ? ਅੱਗੇ ਚੱਲ ਮਨਪ੍ਰੀਤ ਨੂੰ ਪੁਰਾਣੇ ਜਾਂਦੇ ਯਾਰ, ਅਸ- ਸਿੱਧੀ ਹੋ ਜੂ ਮਨਪ੍ਰੀਤ ਨਾਲ। ਭਲਿਆ ਲੋਕਾ, ਆਹ ਪੱਖਾ ਲੱਗਿਆ ਹੋਇਆ, ਪੱਖਾ ਤਾਂ ਬਹੁਤ ਸੋਹਣਾ, ਜੇ ਇਹਦੇ 'ਚ ਕਰੰਟ ਹੀ ਨਾ ਹੋਇਆ ਤਾਂ ਚੱਲ ਪਊ ਇਹ? ਦੱਸੋ, ਖਾਲੀ ਪੱਖੇ ਜਿੰਨੇ ਮਰਜ਼ੀ ਟੰਗੀ ਜਾਓ, ਇਹ ਤਾਂ ਜਦੋਂ ਗ੍ਰਿਡ ਤੋਂ ਆਊਗਾ ਕਰੰਟ ਫੇਰ ਚੱਲੂਗਾ ਇਹ। ਇਹ ਖਾਲੀ ਪੱਖੇ ਨੂੰ ਵੀ ਲੱਗੇ ਫਿਰਦੇ ਫਿਰਦੇ ਮਨਪ੍ਰੀਤ ਨੂੰ ਐ ਚੱਕੀ ਫਿਰਦੇ, ਪਤਾ ਨਹੀਂ ਕੀ ਹੋ ਗਿਆ। ਗੱਲ ਸਮਝ ਹੀ ਨਹੀਂ ਰਹੇ। ਬੀਜੇਪੀ ਨੇ ਇਸ ਸ਼ਹਿਰ ਵਾਲੇ ਯਾਰ ਆਪਣੇ ਬਾਣੀਆਂ ਨੂੰ ਵੋਟ ਪਾ ਰਹੇ, ਉਹ ਮੈਨੂੰ ਮਿਲੀ ਜਾਂਦੇ ਬੀਜੇਪੀ ਨੂੰ। ਇਹਨੂੰ ਨਹੀਂ ਕਹਿੰਦੇ ਅਸੀਂ ਪਾਉਂਦੇ ਬੀਜੇਪੀ ਨੂੰ ਤਾਂ ਪਾ ਦਿੰਦੇ, ਹੁਣ ਨਹੀਂ ਪਾਉਂਦੇ। ਕਹਿੰਦੇ ਕਹਿੰਦੇ ਬਈ ਤੈਨੂੰ ਪਾਵਾਂਗੇ।
ਜੋ ਜੋ ਟੈਕਸ ਲੱਗਦਾ ਰਿਹਾ।
ਇੱਕ ਵੀ ਨਹੀਂ ਪਾਉਂਦਾ। ਸਾਰੇ ਦੇ ਸਾਰੇ ਆ ਕੇ ਮੇਰੇ ਨਾਲ, ਇੱਕ ਵੀ ਬੀਜੇਪੀ ਦੀ ਵੋਟ ਨਹੀਂ ਪੈਂਦੀ। ਸਾਰੇ ਮੇਰੇ ਨਾਲ ਮੀਟਿੰਗ ਕਰਦੇ ਆ। ਤੁਸੀਂ ਰਿਜ਼ਲਟ ਦੇਖੋ, ਤੁਹਾਨੂੰ ਅੱਜ ਲੱਗਦਾ ਮੈਂ ਉਹੀ ਕਹਿਣਾ, ਜਦੋਂ ਸ਼ਹਿਰ ਤੋਂ ਰਿਜ਼ਲਟ ਆਇਆ ਤੁਹਾਡੀਆਂ ਅੱਖਾਂ ਖੜੀਆਂ ਰਹਿ ਜਾਣਗੀਆਂ ਵੀ ਯਾਰ ਵਾਕਈ ਡਿੰਪੀ ਆ ਕੇ ਗਿਆ ਸੀ ਚਾਰ ਦਿਨਾਂ। ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਇਹੋ ਜਿਹਾ ਰਿਜ਼ਲਟ ਆਉਣਾ ਸ਼ਹਿਰ। ਔਰ ਉਹਦੇ 'ਚ ਨਾ ਵਾਲਾ ਤਾਂ ਵੀਹ ਪਰਸੈਂਟ ਕਾਕਾ ਜੀ ਦਾ ਕੰਮ ਆ ਮਨਪ੍ਰੀਤ ਜੀ ਦਾ, ਉਹ ਇਹਨੂੰ ਨਹੀਂ ਪਾਉਂਦੇ, ਨਹੀਂ ਤਾਂ ਖਣੀ ਪੈ ਜਾਂਦੀ ਵੀ ਬੀਜੇਪੀ ਨੂੰ ਵੋਟ। ਹਾਂ ਹਾਂਜੀ, ਨਹੀਂ ਰੁੱਤ ਤਾਂ ਹੁਣ ਪਿੱਪਲੀ ਦੇ ਪੱਤੇ ਸਾਰੇ ਝੜ ਗਏ, ਹੁਣ ਰੁੱਤ ਨਵਿਆਂ ਦੀ ਆ ਗਈ। ਸੋ ਅਗਲੀ ਗੱਲ ਆਪਾਂ ਕਰੀਏ ਜੀ ਕਿ ਅੱਜ ਦੋ ਦਿਨ ਰਹਿ ਗਏ। ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਕੱਲ੍ਹ ਤੁਸੀਂ ਕਮਾਲ ਕੀਤੀ ਹੈ ਨਾ ਉੱਥੇ ਇਕੱਠ ਕਰਕੇ, ਉਸ ਗੱਲ ਦਾ ਕੋਟਨ ਕੋਟ ਧੰਨਵਾਦ ਕਰਦਾ। ਕੱਲ੍ਹ ਤਾਂ ਜਦੋਂ ਉੱਤਰ ਕੇ ਸਮਾਂ ਬੇਸ਼ੱਕ ਥੋੜਾ ਸੀ ਕੇਜਰੀਵਾਲ ਸਾਹਿਬ ਕੋਲੇ ਤੇ ਆਪਣਾ ਮਾਨ ਸਾਹਿਬ ਕੋਲੇ, ਪਰ ਉੱਤਰ ਕੇ ਜਦੋਂ ਕਾਰ 'ਚ ਜਾ ਕੇ ਬਹਿਣ ਲੱਗੇ ਤੇ ਮੈਨੂੰ ਸਪੈਸ਼ਲ ਬੁਲਾ ਕੇ ਉਹਨਾਂ ਨੇ ਕਿਹਾ ਜੀ ਬਹੁਤ ਨੰਬਰ ਇੱਕ ਤੇ ਤੁਹਾਡੀ ਪਰਫਾਰਮੈਂਸ ਸੀ ਤੇ ਡਿੰਪੀ ਜਿਹੜੇ ਕੰਮ ਤੂੰ ਵਾਅਦੇ ਕਰ ਲਏ ਤੇਰੇ ਸਾਰੇ ਕਰਾ ਕੇ ਦਿਖਾ, ਵਾਅਦਾ ਕਰਕੇ।
ਸੋ ਇਵੇਂ ਜਿਵੇਂ ਦੋ ਦਿਨ ਤਿੰਨ ਦਿਨ ਰਹਿ ਗਏ, ਡਟੇ ਰਹੋ, ਅਖੀਰ ਤੇ ਆ ਕੇ ਢਿੱਲੇ ਨਾ ਪੈ ਜਾਓ। ਵੈਸੇ ਤਾਂ ਤੁਹਾਨੂੰ ਕਹਿਣ ਦੀ ਲੋੜ ਨਹੀਂ, ਪਹਿਲਾਂ ਹੀ ਤੁਸੀਂ ਕਮਰ ਕਸੀ ਬਹੁਤ ਕਸੀ ਬੈਠੇ ਹੋ। ਸਿਰਫ ਇੱਕ ਐਮਐਲਏ ਦਾ ਨਾਂ, ਕੱਲਾ ਨਾਂ ਦੇ ਮਗਰ ਐਮਐਲਏ ਲੱਗਣ ਨਾਲ ਇਲੈਕਸ਼ਨ ਖਤਮ ਨਹੀਂ ਹੋ ਜਾਂਦਾ। ਜੋ ਮੈਂ ਸੋਚ ਕੇ ਇਹ ਇਲੈਕਸ਼ਨ ਲੜ ਰਿਹਾ, ਮੈਂ ਉਹਦੇ ਬਾਰੇ ਤੁਹਾਡਾ ਆਪਦੇ ਆਪਦੇ ਬਾਰੇ ਤੁਹਾਨੂੰ ਮੈਂ ਉਹ ਉਹ ਚੀਜ਼ ਦੱਸਣ ਲੱਗਿਆ ਕਿ ਤੁਹਾਨੂੰ ਸਾਰਿਆਂ ਨੂੰ, ਕਈਆਂ ਨੂੰ ਇਹ ਲੱਗਦਾ ਹੋਣਾ ਵੀ ਵੀਹ ਤਰੀਕ ਨੂੰ ਇਲੈਕਸ਼ਨ ਖਤਮ ਹੋ ਜਾਊਗਾ, ਪੰਜ ਵਜੇ ਪੋਲਿੰਗ ਬੰਦ ਹੋ ਜਾਊਗੀ ਤੇ ਉਸ ਤੋਂ ਬਾਅਦ ਇਹ ਸਟੋਰੀ ਆਪਣੀ ਇੱਕ ਵਾਰੀ ਇਹ ਕਹਾਣੀ ਖਤਮ ਹੋ ਜਾਊਗੀ। ਪਰ ਵੀਰੋ, ਤੁਹਾਨੂੰ ਇੱਕ ਗੱਲ ਮੈਂ ਦੱਸਣਾ ਚਾਹਣਾ, ਅਸਲ ਕਹਾਣੀ ਵੀਹ ਤੋਂ ਬਾਅਦ ਹੀ ਸਟਾਰਟ ਹੋਊਗੀ। ਇਹ ਤਾਂ ਤੁਸੀਂ ਆਪਦਾ ਮਨ ਪਸੰਦਾ ਸਿਰਫ ਇੱਕ ਬੰਦਾ ਚੁਣ ਰਹੇ ਹੋ, ਪਰ ਅਸਲ ਕਹਾਣੀ ਜਿਹੜੀ ਸ਼ੁਰੂ ਹੋਣੀ ਆ ਉਹ ਵੀਹ ਤੋਂ ਬਾਅਦ ਸ਼ੁਰੂ ਹੋਣੀ ਆ, ਜਿਹਦੇ ਸਿਰ ਤੇ ਤੁਸੀਂ ਜ਼ਿੰਮੇਵਾਰੀ ਪਾਤੀ, ਕਿਉਂਕਿ ਇਹ ਜ਼ਿੰਮੇਵਾਰੀਆਂ ਦੀ ਇੱਕ ਪੰਡ ਆ ਜਿਹਦੇ ਸਿਰ ਤੇ ਤੁਸੀਂ ਰੱਖਣੀ ਆ। ਜਿਹੜਾ ਜ਼ਿੰਮੇਵਾਰੀ ਸਮਝੇ ਵੀ ਹਾਂ ਯਾਰ, ਲੋਕਾਂ ਨੇ ਮੇਰੇ ਤੇ ਇੰਨਾ ਵੱਡਾ ਇਤਬਾਰ ਕੀਤਾ, ਮੇਰੇ ਤੇ ਭਰੋਸਾ ਕੀਤਾ, ਭਰੋਸਾ ਕਰਕੇ ਮੈਨੂੰ ਵੋਟ ਪਾਈ ਆ, ਤੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਦਾ ਮੈਂ ਭਰੋਸਾ ਨਾ ਟੁੱਟਣ ਦੇਵਾਂ। ਜੋ ਇਹਨਾਂ ਦੇ ਕੰਮ ਬਣਦੇ ਆ, ਜੋ ਇਹ ਹੁਕਮ ਕਰਨਗੇ, ਪਿੰਡ ਪਿੰਡ ਲਿਆ ਕੇ ਦੇਵਾਂ। ਇਹ ਇੱਕ ਐਮਐਲਏ ਦੀ ਜ਼ਿੰਮੇਵਾਰੀ ਹੁੰਦੀ ਆ। ਜੋ ਤੁਸੀਂ ਵੋਟਾਂ ਨੂੰ ਪਤਾ ਆਪਾਂ ਕੀ ਕਹਿੰਦੇ, ਮਤਦਾਨ, ਆਪਦੀ ਮੱਤ ਦਾ ਕਿਸੇ ਨੂੰ ਦਾਨ ਕਰਨਾ। ਤੁਸੀਂ ਆਪਦੀ ਮੱਤ ਮੈਨੂੰ ਦਾਨ ਕਰਨ ਲੱਗੇ ਹੋ, ਉਹ ਮੈਂ ਸੰਭਾਲ ਕੇ ਰੱਖਣੀ ਹੈ, ਮੇਰੀ ਜ਼ਿੰਮੇਵਾਰੀ ਆ। ਤੁਸੀਂ ਮੇਰੀ ਲਾਇਬਿਲਿਟੀ ਫਿਕਸ ਕਰਨ ਲੱਗੇ ਹੋ। ਬਹੁਤ ਵੱਡਾ ਇੱਕ ਭਰੋਸਾ ਮੇਰੇ ਤੇ ਤੁਹਾਨੂੰ, ਜਿਹੜਾ ਤੁਸੀਂ ਮੈਨੂੰ ਵੋਟ ਪਾਓਗੇ। ਇਹਦੀ ਕੋਈ ਕੀਮਤ ਨਹੀਂ ਵੋਟ ਦੀ, ਚਾਹੇ ਆਪਾਂ ਜੋ ਮਰਜ਼ੀ ਕਹੀ ਜਾਓ, ਬਹੁਤ ਵੱਡੀ ਕੀਮਤ ਹੈ ਇਹਦੀ ਵੋਟ ਦੀ ਜੋ ਤੁਸੀਂ ਮੈਨੂੰ ਦਿਓਗੇ। ਉਹ ਹੁਣ ਮੈਂ ਦੇਖਣਾ ਔਰ ਮੈਂ ਤਿਆਰ ਹੋ ਕੇ ਆਇਆ। ਤੁਹਾਨੂੰ ਗੱਲ ਇੱਕ ਹੋਰ ਦੱਸਦਾ, ਤਿਆਰ ਬਰ ਤਿਆਰ ਹੋ ਕੇ ਆਇਆ ਤੁਹਾਡੀ ਹਰੇਕ ਜ਼ਿੰਮੇਵਾਰੀ ਨਾਲ ਨਿਭਣ ਵਾਸਤੇ, ਨਿਭਾਉਣ ਵਾਸਤੇ। ਜੋ ਤੁਸੀਂ ਮੇਰੇ ਸਿਰ ਜ਼ਿੰਮੇਵਾਰੀ ਲਾਓਗੇ, ਮੈਂ ਤਨਦੇਹੀ ਨਾਲ, ਮਿਹਨਤ ਨਾਲ ਪੂਰੀ ਨਿਭਾਊਂਗਾ। ਔਰ ਮੈਂ ਸਾਰੇ ਜਿੰਨੇ ਵੀ ਭਰਾ ਤੁਸੀਂ ਫੇਸਬੁੱਕ ਤੇ ਨਾਲ ਜੁੜੇ ਹੋਏ ਹੋ, ਮੇਰਾ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਮ ਤੇ ਅਕਾਊਂਟ ਆ, ਫੇਸਬੁੱਕ ਅਕਾਊਂਟ ਬਣਿਆ ਹੋਇਆ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਮੈਨੂੰ ਫੋਲੋ ਕਰੋ, ਨਾਲ ਲੱਗੋ, ਤਾਂ ਕਿ ਤੁਹਾਨੂੰ ਮੇਰੀ ਰੋਜ਼ ਦੀ ਅਪਡੇਟ ਮਿਲੇ ਕਿ ਅੱਜ ਜਿਹਨੂੰ ਅਸੀਂ ਚੁਣਿਆ ਉਹ ਕੀ ਕਰ ਰਿਹਾ। ਕਿਤੇ ਇਹ ਤਾਂ ਨਹੀਂ ਕਿ ਅਸੀਂ ਵੋਟਾਂ ਪਾਤੀਆਂ ਤੇ ਮੌਜਾਂ ਕਰਦਾ ਫਿਰਦਾ, ਉਹਨੂੰ ਕੋਈ ਉਦੋਂ ਬਾਅਦ ਸਾਡੀ ਬਾਤ ਹੀ ਨਹੀਂ ਪੁੱਛੀ। ਹਰ ਰੋਜ਼ ਤੁਹਾਨੂੰ ਅਪਡੇਟ ਮਿਲਿਆ ਕਰੂਗੀ ਕਿ ਅੱਜ ਡਿੰਪੀ ਮੱਲਣ ਬੈਠਾ, ਅੱਜ ਡਿੰਪੀ ਕੋਟਲੀ ਬੈਠਾ, ਕੱਲ੍ਹ ਨੂੰ ਡਿੰਪੀ ਗੂੜੀ ਸੰਗਰ ਆ, ਪਰਸੋਂ ਡਿੰਪੀ ਕੌਣੀ ਆ, ਫਿਰ ਆਸਾ ਬੁੱਟਰ ਆ, ਫਿਰ ਖਿੜਕੀਆਂ ਵਾਲੇ, ਟੁੱਟੀ ਵਾਲਾ, ਹਰੀਕੇ ਸੀ। ਤੁਹਾਨੂੰ ਰੋਜ਼ ਦੀ ਅਪਡੇਟ ਮਿਲੇਗੀ।
ਔਰ ਮੈਂ ਵਾਅਦਾ ਕੀਤਾ ਭਰੀ ਸੰਗਤ ਦੇ ਵਿੱਚ, ਔਰ ਉਹਨਾਂ ਤੋਂ ਵੀ ਲਿਆ ਜਿਹੜੇ ਆਪਣੇ ਵੱਡੇ ਲੀਡਰ ਆ, ਕਿ ਪੰਜਾਂ ਸਾਲਾਂ ਵਾਲੇ ਕੰਮ ਢਾਈ ਰਹਿ ਗਏ ਆਪਣੇ ਕੋਲ, ਢਾਈਆਂ 'ਚ ਕਰਾਉਣੇ ਆ ਪੂਰੇ, ਢਾਈਆਂ 'ਚ ਪੰਜਾਂ ਵਾਲੇ ਕਰਨੇ ਆ ਤੇ ਪੰਜਾਂ ਵਾਲੇ ਅਠਾਈਆਂ 'ਚ ਕਰਨੇ ਆ। ਜਿਹੜੇ ਉਹ ਅਠਾਈ 'ਚ ਨਹੀਂ ਨਾ ਕਰਾ ਸਕੇ, ਉਹ ਆਪਾਂ ਢਾਈਆਂ 'ਚ ਕਰਨੇ ਆ। ਇਹ ਇੱਕ ਟਾਰਗੇਟ ਲੈ ਕੇ ਮੈਂ ਚੱਲਿਆ ਹੋਇਆ ਔਰ ਜ਼ਿੰਮੇਵਾਰੀ ਵਾਸਤੇ ਮੈਂ ਪੂਰਾ ਪ੍ਰਪੇਅਰ ਹੋ ਕੇ ਚੱਲਿਆ। ਔਰ ਇਹ ਵੀ ਤੁਹਾਡੇ ਨਾਲ ਵਾਅਦਾ ਕਰਦਾ, ਕੋਈ ਕਿਸੇ ਦੇ ਕੋਈ ਆਪਣਾ ਗਰੀਬ ਪਰਿਵਾਰ ਦਾ ਮਕਾਨ ਰਹਿ ਗਿਆ, ਉਹ ਬਣਾ ਕੇ ਦੇਵਾਂਗੇ ਜਿਹਦਾ ਬਣਨ ਵਾਲਾ। ਤੁਹਾਡੇ ਛੱਪੜਾਂ ਦੇ ਕੰਮ ਬਹੁਤ ਜ਼ਿਆਦਾ ਉੱਥੇ ਮਾੜੀ ਹਾਲਤ ਆ, ਮੈਂ ਆ ਕੇ ਗਿਆ ਸੀ, ਉਹ ਕਰਾ ਕੇ ਦੇਵਾਂਗੇ। ਅੱਗੇ ਵੀ ਮੈਂ ਹੀ ਕਰਾਇਆ ਸੀ, ਹੁਣ ਵੀ ਮੈਂ ਹੀ ਕਰਾਉਂਗਾ। ਜੋ ਜੋ ਤੁਹਾਡੇ ਕੰਮ ਪੈਂਡਿੰਗ ਪਏ ਆ, ਕਿਸੇ ਦਾ ਕਾਰਡ ਬਣਨ ਵਾਲਾ, ਕਿਸੇ ਦਾ ਰਾਸ਼ਨ ਕਾਰਡ, ਕਿਸੇ ਦਾ ਆਪਣਾ ਪੈਨਸ਼ਨ ਲੱਗਣ ਵਾਲੀ ਆ, ਕਿਸੇ ਦੇ ਮੀਟਰ ਲੱਗਣ ਵਾਲਾ, ਕਿਸੇ ਚੀਜ਼ ਦੀ ਮਤਲਬ ਕਿ ਤੁਸੀਂ ਚਿੰਤਾ ਨਾ ਕਰਿਓ, ਮੈਂ ਕਰਾ ਕੇ ਦਊਂਗਾ। ਤੁਹਾਡੇ ਪਿੰਡ ਪਿੰਡ ਆ ਕੇ ਕੈਂਪ ਲਾਉਂਗਾ, ਪਿੰਡ ਪਿੰਡ ਜਾਊਂਗਾ, ਇੱਥੇ ਹੀ ਅਫਸਰ ਸੱਦਿਆ ਕਰਾਂਗੇ, ਇੱਥੇ ਹੀ ਕੈਂਪ ਲਵਾਇਆ ਕਰਾਂਗੇ। ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਨਾ ਤੁਹਾਨੂੰ ਸੱਦਾਂ, ਆਪਦੀ ਇੱਕ ਟੀਮ ਤਿਆਰ ਕਰਾਂ। ਇਹ ਪਲੈਨਿੰਗ ਬਣਾ ਕੇ ਮੈਂ ਚੱਲਿਆ ਹੋਇਆ। ਔਰ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਜੇ ਮੈਂ ਤੁਹਾਡੇ ਇਹਨਾਂ ਵਾਅਦਿਆਂ ਤੇ ਖਰਾ ਨਾ ਉਤਰ ਸਕਿਆ, ਇਹ ਵੀ ਗੱਲ ਮੇਰੀ ਨਾਲ, ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ।
ਉਹ ਵਿਚਾਰਾ ਸਿੱਧਾ ਬੰਦਾ ਬੰਦਾ। ਜੇ ਅਗਰ ਢਾਈ ਸਾਲਾਂ ਦੇ ਵਿੱਚ ਇਸ ਟੈਨਿਓਰ ਦੇ, ਕੋਈ ਨਹੀਂ ਬਾਈ ਜੀ, ਕੋਈ ਨਹੀਂ, ਕੁਛ ਨਾ ਕਿਉਂ ਵਿਚਾਰੇ ਨੂੰ।
ਨਹੀਂ ਜੀ, ਉਹ ਤਾਂ ਡਿੰਪੀ ਜਿੰਦਾਬਾਦ ਹੀ ਕਹਿੰਦਾ ਸੀਗਾ, ਉਹ ਤਾਂ ਜਿੰਦਾਬਾਦ ਕਹਿ ਦਿਓ।
ਅੱਛਾ ਠੀਕ, ਉਹ ਇਹ ਗੱਲ ਕਰ ਰਹੇ ਸੀ ਕਿ ਆਪਾਂ ਹੱਥ ਮਿਲਾਉਣੀ ਬੜੀ ਔਖੀ ਹੋ ਜਾਂਦੀ ਹੈ ਵਾਅਦਾ ਕਰਨਾ। ਮੈਂ ਇੰਨਾ ਕਿ ਸ਼ਰਮਸ਼ਾਰ ਹੋ ਜਾਊਂਗਾ ਕਿ ਮੈਂ ਫਿਰ ਉਵੇਂ ਨਹੀਂ ਬੇਸ਼ਰਮ ਵਾਂਗੂ ਬਈ ਉਹਨੂੰ ਕੇਰਾਂ ਫੇਰ ਪਾਓ ਤੇ ਫਿਰ ਅਗਲੀ ਵਾਰੀ ਕਰੂੰਗਾ ਨਾ, ਮੈਂ ਛੱਡ ਦੂੰਗਾ। ਮੈਨੂੰ ਕੋਈ ਬਾਹਲਾ ਲਾਲਚ ਹੈ ਨਹੀਂ। ਧੋਖਾ ਨਾ ਜ਼ਿੰਦਗੀ 'ਚ ਕਦੇ ਕਿਸੇ ਨਾਲ ਕੀਤਾ ਨਾ ਕਰਨਾ, ਤੁਹਾਡਾ ਭਰੋਸਾ ਕਦੇ ਵੀ ਨਹੀਂ ਤੋੜਨਾ। ਇਹ ਠਾਣ ਕੇ ਮਨ ਦੇ ਵਿੱਚ ਫਿਰ ਇਸ ਸਿਆਸਤ ਦੇ ਵਿੱਚ ਆਹ ਕਦਮ ਚੱਕਿਆ। ਸੋ ਅੱਜ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਦੋਨੇ ਜਣੇ ਵਾਰੀਆਂ ਲਾ ਕੇ ਪਾਣੀ ਦੀਆਂ, ਇੱਕ ਤੇਰਾਂ ਸਾਲ ਲਾ ਗਏ, ਇੱਕ ਸੋਲਾਂ ਸਾਲ ਲਾ ਗਏ, ਤੇ ਮੇਰੇ ਕੋਲੇ ਤਾਂ ਇਕੱਲਾ ਨਿਕਾਲ ਬਚਿਆ ਪਾਣੀ ਦਾ, ਹੁਣ ਵਾਰੀਆਂ ਤਾਂ ਲਾ ਗਏ, ਇਕੱਲਾ ਉਹ ਲੈਣ ਵਾਸਤੇ ਆਇਆ ਤੁਹਾਡੇ ਕੋਲੋਂ, ਉਹ ਨਿਕਾਲ ਮੇਰੀ ਝੋਲੀ ਪਾ ਦੇ ਬਸ। ਢਾਈ ਸਾਲ, ਢਾਈ ਸਾਲਾਂ 'ਚ ਜੇ ਤਾਂ ਮੈਂ ਆਪਦੀ ਕਾਬਲੀਅਤ ਦਾ ਸਬੂਤ ਤੁਹਾਨੂੰ ਦੇਤਾ ਤਾਂ ਸਤਾਈ ਚਾਹੂੰਗਾ, ਨਹੀਂ ਮੈਂ ਨਹੀਂ ਮਿਲੂੰਗਾ, ਤੁਹਾਡੇ ਨਾਲ ਰਿਸ਼ਤਾ ਕਾਇਮ ਰੱਖੂੰਗਾ, ਆਉਂਦਾ ਜਾਂਦਾ ਰਹੂੰਗਾ ਦੁੱਖ ਦੇ ਸੁੱਖ ਦੇ ਤੁਹਾਡੇ ਇਲੈਕਸ਼ਨ, ਤੁਹਾਨੂੰ ਵੋਟ ਨੂੰ ਨਹੀਂ ਕਹਿੰਦਾ ਕਦੇ ਵੀ, ਪਹਿਲੀ ਵਾਰੀ ਤੇ ਆਖਰੀ ਵਾਰੀ ਆਈ ਸਮਝ ਲਓ ਬਸ।
ਕਿਉਂਕਿ ਮੇਰੀ ਡਿਊਟੀ ਆ ਕੰਮ ਕਰਨਾ। ਆਉਣ ਵਾਲੀ ਵੀਹ ਤਰੀਕ ਨੂੰ ਇੱਕ ਇੱਕ ਵੋਟ ਦੋ ਨੰਬਰ ਵਾਲਾ ਬਟਨ ਦੱਬ ਕੇ, ਦੋ ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬ ਕੇ ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀ ਹੈ। ਦੇਖੋ, ਇੱਕ ਵੋਟ ਤੇ ਵੀ ਆਪਾਂ ਜਿੱਤ ਕੇ ਉਹ ਵੀ ਜਿੱਤਾ, ਵੀਹਾਂ ਤੇ ਜਿੱਤ ਕੇ ਉਹ ਵੀ ਜਿੱਤਾ, ਸੌ ਤੇ ਲੱਖ ਤੇ ਹੈ ਜਿੱਤੀ, ਪਰ ਜਿੰਨੀ ਵੱਧ ਵੋਟ ਤੇ ਆਪਾਂ ਇੱਥੋਂ ਸੀਟ ਜਿੱਤ ਕੇ ਜਾਵਾਂਗੇ ਨਾ, ਉਨੀ ਮੇਰੀ ਪਾਰਟੀ ਦੇ ਵਿੱਚ ਤੇ ਅਸੈਂਬਲੀ ਦੇ ਵਿੱਚ ਪਕੜ ਮਜ਼ਬੂਤ ਹੋਵੇਗੀ। ਮੈਨੂੰ ਕੋਈ ਫਿਰ ਜਵਾਬ ਨਹੀਂ ਦੇ ਸਕੂਗਾ ਵੀ ਯਾਰ ਇੰਨਾ ਹਲਕਾ ਗਿੱਦੜਬਾਹਾ ਡਿੰਪੀ ਦੇ ਪਿੱਛੇ ਖੜਾ, ਇਹਨੂੰ ਜਵਾਬ ਨਹੀਂ ਦਿੱਤਾ ਜਾ ਸਕਦਾ, ਇਹ ਜੋ ਕਹਿੰਦੇ ਨੇ ਕੰਮ ਕਰੋ। ਤੇ ਮੈਨੂੰ ਵੀ ਉਹ ਕਿਸੇ ਚੀਜ਼ ਦੀ ਲੋੜ ਨਹੀਂ, ਰੱਬ ਦੀ ਬਹੁਤ ਕਿਰਪਾ। ਮੇਰੇ ਤਾਂ ਜੇ ਤਿੰਨ ਪੀੜ੍ਹੀਆਂ ਵੀ ਬਹਿ ਕੇ ਖਾਈ ਜਾਣ ਨਾ ਤੇ ਮੈਨੂੰ ਨਹੀਂ ਮੁੱਕਦਾ, ਰੱਬ ਦਾ ਇੰਨਾ ਕੁ ਦਿੱਤਾ ਪਿਆ। ਤੁਹਾਨੂੰ ਅੱਜ ਓਪਨਲੀ ਮੈਂ ਖੁਲਾਸਾ ਕਰਦਾ, ਸਿਰਫ ਇੱਕ ਮਨ ਦੇ ਵਿੱਚ ਇੱਕ ਸੇਵਾ ਲੈ ਕੇ ਆਇਆ, ਜਿਹੜਾ ਤੁਸੀਂ ਪੰਜਾਹ ਪੰਜਾਹ ਹਜ਼ਾਰ ਦੇ ਕਰੀਬ ਵੋਟ ਪਾ ਕੇ ਮੈਨੂੰ ਦੋ ਵਾਰੀ ਬੰਨ੍ਹ ਲਿਆ ਨਾ, ਉਹ ਮੈਨੂੰ ਤੁਹਾਤੋਂ ਭੱਜਣ ਨਹੀਂ ਦੇਣਾ। ਮੇਰੀ ਇੱਛਾ ਕਿ ਦੇਖੋ, ਪਿਆਰ ਦਾ ਕੋਈ ਮੁੱਲ ਨਹੀਂ ਹੁੰਦਾ। ਤੁਸੀਂ ਦੋ ਵਾਰੀ ਬਹੁਤ ਪਿਆਰ ਦਿੱਤਾ, ਹਾਰ ਗਏ, ਮੇਰੀ ਇਕੱਲੇ ਦੀ ਆਪਣਾ ਕਿਸਮਤ ਨਹੀਂ, ਤੁਹਾਡੀ ਕਿਸਮਤ ਵੀ ਮੇਰੀ ਕਿਸਮਤ ਦੇ ਨਾਲ ਹੀ ਜੁੜੀ ਹੋਈ ਸੀ। ਮੈਂ ਇਕੱਲਾ ਥੋੜ੍ਹੀ ਹਾਰਿਆ, ਸਾਰੇ ਹੀ ਹਾਰੇ ਆਪਾਂ ਜਿੰਨੇ ਸੀ। ਪਰ ਉਹ ਪਿਆਰ ਦਾ ਜਿਹੜਾ ਕਰਜ਼ ਆ ਨਾ ਤੁਹਾਡਾ, ਉਹ ਮੈਨੂੰ ਦਿਨ ਰਾਤ ਸਤਾਉਂਦਾ ਰਹਿੰਦਾ। ਉਹ ਉਤਾਰਨ ਦੀ ਕੋਸ਼ਿਸ਼ ਕਰੂੰਗਾ ਇਹ ਢਾਈ ਸਾਲਾਂ 'ਚ ਤੁਹਾਡੇ ਕੰਮ ਕਰਕੇ, ਕਿ ਜੇ ਕੋਈ ਕਿਸ਼ਤਾਂ ਦੇ ਵਿੱਚ ਮੈਂ ਥੋੜ੍ਹਾ ਬਹੁਤਾ ਤੁਹਾਡਾ ਕਰਜ਼ ਉਤਾਰ ਸਕਾਂ, ਇਹ ਇੱਛਾ ਲੈ ਕੇ ਆਇਆ। ਉਮੀਦ ਕਰਦਾ ਕਿ ਤੁਸੀਂ ਮੇਰੀ ਇਸ ਗੱਲ ਤੇ ਫੁੱਲ ਚੜਾਓਗੇ, ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ। ਹੁਣ ਵੀਹ ਤਰੀਕ ਨੂੰ ਇੱਕ ਇੱਕ ਵੋਟ ਆਪਦੀ, ਆਪਦੇ ਰਿਸ਼ਤੇਦਾਰਾਂ ਦੀ, ਆਪਦੇ ਸਾਰੇ ਪਰਿਵਾਰ ਦੀ ਇੱਕ ਵੋਟ ਵੀ ਪਾਸੇ ਨਾ ਜਾਣ ਦਿਓ। ਹੁਣ ਇਹ ਵੀ ਚਾਲ ਚੱਲੀ ਵੀ ਬਾਈ ਜੇ ਚਾਰ ਵੋਟਾਂ ਤੇ ਇੱਕ ਮੈਨੂੰ ਪਾ ਦੀ, ਉਹਦੇ ਨਾਲ ਵੀ ਜੇ ਆਪਣੇ ਨਗਰ ਦੇ ਵਿੱਚ ਪੰਜ ਸੌ ਘਰ ਹੋਇਆ ਤਾਂ ਬੰਦਾ ਪੰਜ ਸੌ ਵੋਟ ਲੈ ਜਾਂਦਾ। ਇਹ ਵੀ ਖਿਆਲ ਰੱਖਿਓ ਵੀ ਇੱਕ ਵੀ ਪਾਸੇ ਨਹੀਂ ਪਾਉਣੀ, ਚਾਹੇ ਜੋ ਮਰਜ਼ੀ ਕਹੀ ਜਾਵੇ, ਇੱਕੇ ਮੋਰੀ ਸਾਰਿਆਂ ਨੇ ਆਪਾਂ ਨਿਕਲਣਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬੜੇ ਪਿਆਰ ਸਤਿਕਾਰ ਨਾਲ ਤੁਸੀਂ ਆਏ, ਗੱਲਬਾਤ ਸੁਣੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।